ਇਹ ਜਿਹੜੀ ਚਿੱਠੀ ਵਾਇਰਲ ਹੋ ਛੇਤੀ ਆਪਣੀ ਭੁੱਲ ਸਵੀਕਾਰ ਲਈ ਹੈ, ਸੰਗਤ ਤੋਂ ਮਾਫੀ ਮੰਗ ਲਈ ਹੈ।
ਜੇ ਉਹਨਾਂ ਨੇ ਗਲਤੀਆਂ ਦਾ ਅਹਿਸਾਸ ਕਰਕੇ ਇਹ ਗੱਲ ਕਹੀ ਹੈ ਕਿ ਮੈਂ ਨਿਮਾਣਾ ਸਿੱਖ ਹੋਣ ਦੇ ਨਾਤੇ ਉਹ ਭੁੱਲ ਆਪਣੀ ਝੋਲੀ 'ਚ ਪਾਉਣਾ, ਹੁਣ ਸਿੰਘ ਸਾਹਿਬਾਨਾਂ ਨੇ ਇਹ ਪੁੱਛਣਾ ਵੀ ਕਿਹੜੀ ਕਿਹੜੀ ਭੁੱਲ ਹੈ।
ਇਹ ਉਹਨਾਂ ਦੀ ਸ਼ੈਤਾਨੀ ਜਾਂ ਸ਼ਮੂਲੀਅਤ ਕਿੱਥੇ ਕਿੱਥੇ ਰਹੀ ਸੀ?
ਚਲੋ ਉਹ ਪੁੱਛਣਗੇ ਜੀ, ਇਹ ਸਿੰਘ ਸਾਹਿਬਾਨਾਂ ਦਾ ਅਧਿਕਾਰ ਖੇਤਰ ਹੈ, ਮੈਂ ਉਹਦੇ 'ਚ ਬੋਲਣਾ ਨਹੀਂ ਚਾਹੁੰਦੀ।
ਲੱਗਦਾ ਤੁਹਾਨੂੰ ਸਿਰਫ ਤੇ ਸਿਰਫ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਹਟਾ ਦੇਣਾ ਅਕਾਲੀ ਦਲ ਦੀ ਚੜ੍ਹਦੀ ਕਲਾ ਹੋ ਜਾਏਗੀ ਕਿ ਚੀਮਾ, ਰਣੀਕੇ, ਮਲੂਕਾ, ਹੋਰ ਜਿੰਨੇ ਸਾਥੀ ਨੇ?
ਚਲੋ ਇਹ ਗੱਲਾਂ ਮੈਨੂੰ ਕਹਿਣ ਦੀ ਲੋੜ ਨਹੀਂ ਜੀ।
ਭਾਜਪਾ ਦੇ ਬੁਲਾਰੇ ਆਰ ਪੀ ਸਿੰਘ ਨੂੰ ਜਿਹੜਾ ਹੈ ਇਹਨਾਂ ਦੇ ਚੈਨਲ ਵੱਲੋਂ ਸਨਮਾਨਿਤ ਕੀਤਾ ਗਿਆ ਸਿੱਖ ਆਈਕਨ ਅਵਾਰਡ ਦੇ ਕੇ, ਕੀ ਕਹਿੰਦੇ ਹੋ ਇਸ?
ਉਹਦੇ ਨਾਲ ਸਤਿ ਸ਼੍ਰੀ ਅਕਾਲ ਵੀ ਬੁਲਾ ਲਏ ਜਾਂ ਉਹਦਾ ਟੈਲੀਵਿਜ਼ਨ ਸੁਣ ਲਏ, ਫਿਰ ਕਹਿੰਦੇ ਜੀ ਸਾਰੇ ਲੋਕੀ ਆਰ ਐਸ ਐਸ ਦੇ ਹੋ ਗਏ। ਜੇ ਅਸੀਂ ਕਰ ਰਹੇ ਹਾਂ ਤੇ ਕਮ ਸੋ ਕਮ ਉਹ ਐਲੀਗੇਸ਼ਨ ਲਾਇਆ ਕਰੋ, ਕਿਉਂਕਿ ਸਾਡੇ ਸ਼ਿਸ਼ਟਾਚਾਰ ਦੇ ਵਿੱਚ ਅਸੀਂ ਕਿਸੇ ਤੋਂ ਟੁੱਟ ਨਹੀਂ ਸਕਦੇ। ਜਿਹੜਾ ਖਾਲਸਾ ਪੰਥ ਦੀ ਪਿੱਠ ਵਿੱਚ ਛੁਰਾ ਮਾਰਦਾ, ਉਸ ਵੇਲੇ ਆ ਕੇ ਅਸੀਂ ਇਹਨਾਂ ਗੱਲਾਂ ਤੋਂ ਉੱਤੋਂ ਵੱਖਰੇ ਹੋ ਜਾਂਦੇ।
ਠੱਪਾ ਲਾ ਤਿਆ ਬਾਦਲਾਂ ਨੇ ਕਿ ਐਸਜੀਪੀਸੀ ਮੇਰੇ ਹੱਥਾਂ ਦਾ ਖਿਡੌਣਾ।
ਸ਼੍ਰੋਮਣੀ ਅਕਾਲੀ ਦਲ ਟਿਕਟਾਂ ਵੀ ਆਪ ਦਿੰਦਾ ਹੈ, ਸ਼੍ਰੋਮਣੀ ਅਕਾਲੀ ਦਲ ਉੱਥੇ ਦੇ ਫੈਸਲੇ ਵੀ ਆਪ ਕਰਦਾ ਹੈ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦਾ ਫੈਸਲਾ ਵੀ ਕਰਦਾ ਹੈ। ਤੇ ਇਹਦੇ 'ਚ ਕਿਹੜੀ ਗੱਲ ਹੈ ਜੀ ਕਿ ਕੋਈ ਓਹਲਾ ਰਹਿ ਗਿਆ?
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਬੀਬੀ ਜਗੀਰ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੀਬੀ ਜੀ, ਇੱਕ ਪਾਸੇ ਸਿੱਖ ਸੰਗਤ, ਸਿੱਖ ਕੌਮ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸੁਖਬੀਰ ਬਾਦਲ ਨੂੰ ਸਵਾਲ ਕਰਦੀ ਹੈ, ਦੂਜੇ ਪਾਸੇ ਇੱਕ ਘਟਨਾ ਹੋਈ ਹੈ ਕੱਲ੍ਹ ਦਿੱਲੀ ਦੇ ਵਿੱਚ, ਇਹਨਾਂ ਨੇ ਆਪਣੇ ਚੈਨਲ ਰਾਹੀਂ ਇਕਬਾਲ ਸਿੰਘ ਲਾਲਪੁਰਾ ਨੂੰ ਸਨਮਾਨਿਤ ਕੀਤਾ, ਸਿੱਖ ਆਈਕਨ ਅਵਾਰਡ ਦਿੱਤਾ। ਉਹ ਸ਼ਖਸ ਜਿਹਨੇ ਭਿੰਡਰਾਂ ਵਾਲੇ ਸੰਤ ਨੂੰ ਗ੍ਰਿਫਤਾਰ ਕੀਤਾ ਸੀ। ਭਾਜਪਾ ਦੇ ਬੁਲਾਰੇ ਆਰ ਪੀ ਸਿੰਘ ਨੂੰ ਜਿਹੜਾ ਹੈ ਇਹਨਾਂ ਦੇ ਚੈਨਲ ਵੱਲੋਂ ਸਨਮਾਨਿਤ ਕੀਤਾ ਗਿਆ ਸਿੱਖ ਆਈਕਨ ਅਵਾਰਡ ਦੇ ਕੇ, ਕੀ ਕਹਿੰਦੇ ਹੋ ਇਸ ਤੇ?
ਦੇਖੋ, ਇੱਕ ਤੇ ਮੈਂ ਬੇਨਤੀ ਕਰਾਂ ਵੀ ਕੋਈ ਵੀ ਸਿੱਖ ਕਿਤੇ ਵੀ ਹੈ, ਜੇ ਉਹ ਕੰਮ ਕਰਦਾ, ਉਹਨੇ ਆਪਣੀ ਮਿਨੋਰਟੀ ਕਮਿਸ਼ਨ ਦੇ ਵਿੱਚ ਕੰਮ ਕੀਤਾ ਹੋਵੇ, ਤੇ ਮੈਂ ਉਹਦੇ ਤੇ ਕੋਈ ਕਿੰਤੂ ਨਹੀਂ ਕਰਨਾ ਚਾਹੁੰਦੀ ਕਿ ਉਹਨੇ ਉਹਦੇ ਕੀਤੇ ਹੋਏ ਕੰਮਾਂ ਦੇ ਉੱਤੇ ਕੋਈ ਉਹਦਾ ਸਵਾਲ ਕਰੇ ਜਾਂ ਸਨਮਾਨ ਕਰੇ, ਠੀਕ ਹੈ ਜੀ।
ਸਵਾਲ ਕਰੀਏ।
ਪਰ ਅਫਸੋਸ ਹੈ ਕਿ ਇੱਕ ਪਾਸੇ ਤੇ ਇਹ ਜੇ ਕੋਈ ਉਹਦੇ ਨਾਲ ਸਤਿ ਸ਼੍ਰੀ ਅਕਾਲ ਵੀ ਬੁਲਾ ਲੇ ਜਾਂ ਉਹਦਾ ਟੈਲੀਵਿਜ਼ਨ ਸੁਣ ਲੇ, ਫਿਰ ਕਹਿੰਦੇ ਜੀ ਸਾਰੇ ਲੋਕੀ ਆਰ ਐਸ ਐਸ ਦੇ ਹੋ ਗਏ।
ਹੂੰ
ਹੁਣ ਆਪ ਹੀ ਉਹ ਉਹਨਾਂ ਨੂੰ ਸਨਮਾਨ ਕਰ ਰਹੇ ਹੈ। ਹੁਣ ਇਹਨਾਂ ਦੀ ਕੀ ਪਾਲਿਸੀ ਹੈ? ਇਹਨਾਂ ਦਾ ਹੀ ਹੈ ਨਾ ਚੈਨਲ ਤੇ ਉਹ। ਜੇ ਚੈਨਲ ਨੇ ਮੈਨੂੰ ਸਨਮਾਨ ਕਰਨ 'ਚ ਕਿਸੇ ਦਾ ਕੋਈ ਇਤਰਾਜ਼ ਨਹੀਂ, ਕਿਉਂਕਿ ਕਿਸੇ ਨੇ ਕੋਈ ਕੰਮ ਕੀਤਾ ਉਹਦਾ ਸਤਿਕਾਰ ਕਰਨਾ।
ਹੂੰ
ਤੁਸੀਂ ਹੁਣ ਚੈਨਲ ਵਾਲੇ ਕਿਸੇ ਸਤਿਕਾਰ ਕਰਦੇ ਹੋ, ਮੈਂ ਕੀ ਕਹਿ ਸਕਦੀ ਹਾਂ ਜੀ।
ਬਿਲਕੁਲ ਠੀਕ ਹੈ,
ਪਰ ਜਿਹੜੀ ਗੱਲ ਜੇ ਅਸੀਂ ਕਰ ਰਹੇ ਹਾਂ ਤੇ ਕਮ ਸੋ ਕਮ ਉਹ ਐਲੀਗੇਸ਼ਨ ਲਾਇਆ ਕਰੋ, ਕਿਉਂਕਿ ਸਾਡੇ ਸ਼ਿਸ਼ਟਾਚਾਰ ਦੇ ਵਿੱਚ ਅਸੀਂ ਕਿਸੇ ਤੋਂ ਟੁੱਟ ਨਹੀਂ ਸਕਦੇ, ਸ਼ਿਸ਼ਟਾਚਾਰ ਤੋਂ ਕਿਸੇ ਨੂੰ ਅਸੀਂ ਛੱਡ ਨਹੀਂ ਸਕਦੇ।
ਬਿਲਕੁਲ ਠੀਕ ਹੈ। ਹੂੰ
ਇਹ ਜ਼ਰੂਰ ਹੈ ਕਿ ਜਿਹੜਾ ਕੁਰਹਿਤਾਂ ਕਰਦਾ, ਜਿਹੜਾ ਮਰਿਆਦਾ ਦਾ ਕਾਣ ਕਰਦਾ, ਜਿਹੜਾ ਗੁਰਮਤਿ ਦਾ ਕਾਣ ਕਰਦਾ, ਜਿਹੜਾ ਖਾਲਸਾ ਪੰਥ ਦੀ ਪਿੱਠ ਵਿੱਚ ਛੁਰਾ ਮਾਰਦਾ, ਉਸ ਵੇਲੇ ਆ ਕੇ ਅਸੀਂ ਇਹਨਾਂ ਗੱਲਾਂ ਤੋਂ ਉੱਤੋਂ ਵੱਖਰੇ ਹੋ ਜਾਂਦੇ ਹਾਂ।
ਦੋ ਮੂਹੇ, ਮਤਲਬ ਡਬਲ ਸਟੈਂਡਰਡ ਦੀ ਗੱਲ ਹੋ ਗਈ ਹੈ ਜੀ।
ਹਾਂਜੀ ਹਾਂਜੀ।
ਅੱਛਾ, ਜਿੱਦਾਂ ਹੁਣ ਵਕੀਲ ਧਾਮੀ ਉਹਨਾਂ ਨੂੰ ਕੋਰ ਕਮੇਟੀ, ਪੋਲੀਟੀਕਲ ਪਾਰਟੀ ਦੀ ਕੋਰ ਕਮੇਟੀ 'ਚ ਮੈਂਬਰ ਲੈ ਲਿਆ ਗਿਆ, ਇੱਕ ਪਾਸੇ ਉਹ ਐਸਜੀ ਪ੍ਰਧਾਨ, ਐਸਜੀਪੀਸੀ ਪ੍ਰਧਾਨ ਨੇ, ਠੱਪਾ ਲਾ ਤਿਆ ਬਾਦਲਾਂ ਨੇ ਕਿ ਐਸਜੀਪੀਸੀ ਮੇਰੇ ਹੱਥਾਂ ਦਾ ਖਿਡੌਣਾ।
ਉਹ ਤਾਂ ਸਾਰੀ ਦੁਨੀਆ ਨੂੰ ਪਤਾ ਕਿ ਠੀਕ ਹੀ ਹੈ, ਇਹ ਕਿਹੜੀ ਕੋਈ ਇਹਦੇ 'ਚ ਕੋਈ ਝੂਠੀ ਗੱਲ ਹੈ ਜੀ? ਸ਼੍ਰੋਮਣੀ ਅਕਾਲੀ ਦਲ ਟਿਕਟਾਂ ਵੀ ਆਪ ਦਿੰਦਾ ਹੈ, ਸ਼੍ਰੋਮਣੀ ਅਕਾਲੀ ਦਲ ਉੱਥੇ ਦੇ ਫੈਸਲੇ ਵੀ ਆਪ ਕਰਦਾ ਹੈ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦਾ ਫੈਸਲਾ ਵੀ ਕਰਦਾ, ਤੇ ਇਹਦੇ 'ਚ ਕਿਹੜੀ ਗੱਲ ਹੈ ਜੀ ਕਿ ਕੋਈ ਓਹਲਾ ਰਹਿ ਗਿਆ?
ਹੂੰ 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 ਤੁਸੀਂ ਕਦੀ ਰਹੇ ਸੀਗੇ ਕੋਰ ਕਮੇਟੀ 'ਚ ਪ੍ਰਧਾਨ ਹੁੰਦੇ ਹੋਏ?
ਐਜ਼ ਏ ਪ੍ਰਧਾਨ ਮੈਨੂੰ ਬੁਲਾਉਂਦੇ ਸੀਗੇ ਜੀ।
ਅੱਛਾ, ਕੋਰ ਕਮੇਟੀ ਤੁਸੀਂ ਕਦੇ ਰਹੇ ਨਹੀਂ ਉਸ ਅਹੁਦੇ ਤੇ?
ਕੋਰ ਕਮੇਟੀ 'ਚ ਵੀ ਮੈਂ ਰਹੀ ਹਾਂ ਜੀ। ਕੋਰ ਕਮੇਟੀ ਦੀ ਮੈਂ ਪਹਿਲਾਂ ਹੀ ਮੈਂਬਰ ਹੁੰਦੀ ਸੀ, ਫਿਰ ਉਹ ਪ੍ਰਧਾਨ ਬਣਾ ਦਿੰਦੇ ਆ ਤੇ ਫਿਰ ਨੈਚੁਰਲੀ ਬਣਿਆ ਰਹਿੰਦਾ ਬੰਦਾ।
ਅੱਛਾ, ਕੀ ਸਮਝਦੇ ਹੋ ਤੁਸੀਂ, ਇਹ ਜਿਹੜੀ ਚਿੱਠੀ ਵਾਇਰਲ ਹੋ ਗਈ ਹੈ, ਸੁਖਬੀਰ ਬਾਦਲ ਨੇ ਬੜੀ ਛੇਤੀ ਆਪਣੀ ਭੁੱਲ ਸਵੀਕਾਰ ਲਈ ਹੈ, ਸੰਗਤ ਤੋਂ ਮਾਫੀ ਮੰਗ ਲਈ ਹੈ?
ਦੇਖੋ, ਉਹਨਾਂ ਦਾ ਉਹਨਾਂ ਦਾ ਫਰਜ਼ ਹੀ ਬਣਦਾ ਸੀਗਾ। ਜੇ ਉਹਨਾਂ ਨੇ ਗਲਤੀਆਂ ਦਾ ਅਹਿਸਾਸ ਕਰਕੇ ਇਹ ਗੱਲ ਕਹੀ ਹੈ ਕਿ ਮੈਂ ਨਿਮਾਣਾ ਸਿੱਖ ਹੋਣ ਦੇ ਨਾਤੇ ਉਹ ਭੁੱਲ ਆਪਣੀ ਝੋਲੀ 'ਚ ਪਾਉਣਾ, ਹੁਣ ਸਿੰਘ ਸਾਹਿਬਾਨਾਂ ਨੇ ਇਹ ਪੁੱਛਣਾ ਵੀ ਕਿਹੜੀ ਕਿਹੜੀ ਭੁੱਲ ਹੈ, ਇੱਕ ਇੱਕ ਕਰਕੇ ਪੁੱਛਣਗੇ, ਕਿਉਂਕਿ ਫਸੀਲ ਤੇ ਖਲੋ ਕੇ, ਤਖਤ ਸਾਹਿਬ ਦੀ ਫਸੀਲ ਤੇ ਖਲੋ ਕੇ ਪੁੱਛਣਗੇ ਕਿ ਤੁਹਾਡੀ ਭੁੱਲ ਕਿਹੜੀ ਹੈ,
ਤੇ ਸਾਡੇ ਗੁਰੂ ਸਾਹਿਬ ਹੂੰ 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 ਹੂੰ
ਕੀ ਤੁਸੀਂ ਮਾਫ ਕੀਤਾ ਸੀ, ਮੰਨਦੇ ਹੋ, ਕੀ ਤੁਸੀਂ ਬੇਅਦਬੀ ਦੇ ਵਿੱਚ ਲੋਕਾਂ ਦੇ ਦੇ ਨਾਲ ਜਿਹੜਾ ਸੀਗਾ ਆਪਣੀ ਭਾਵਨਾ ਨੂੰ ਸੱਟ ਵੱਜੀ।
ਹੂੰ ਹੂੰ ਭੁੱਲ ਨਾਲੋਂ ਜੇ ਆਪਾਂ ਕਹੀਏ ਉਹਨਾਂ ਦੀ ਸ਼ੈਤਾਨੀ ਜਾਂ ਸ਼ਮੂਲੀਅਤ ਕਿੱਥੇ ਕਿੱਥੇ ਰਹੀ ਸੀ?
ਚਲੋ ਉਹ ਪੁੱਛਣਗੇ ਜੀ, ਇਹ ਸਿੰਘ ਸਾਹਿਬਾਨਾਂ ਦਾ ਅਧਿਕਾਰ ਖੇਤਰ ਹੈ, ਮੈਂ ਉਹਦੇ 'ਚ ਬੋਲਣਾ ਨਹੀਂ ਚਾਹੁੰਦੀ।
ਹੂੰ ਮੰਨਦੇ ਹੋ ਵੀ ਜਿਹੜੇ ਆਪਣੇ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ ਬਾਦਲ ਦੇ ਪ੍ਰਭਾਵ ਤੋਂ ਮੁਕਤ ਹੈਗੇ ਨੇ, ਨਿਰਪੱਖ ਹੋ ਕੇ ਕੰਮ ਕਰ ਰਹੇ ਨੇ?
ਚਲੋ ਮੈਂ ਦੇਖੋ, ਜਦੋਂ ਆਪਾਂ ਉਹਨਾਂ ਨੂੰ ਸਮਝਦੇ ਜਦ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਾਂ ਸਿੰਘ ਸਾਹਿਬਾਨ ਹੈ ਵੱਖ-ਵੱਖ ਤਖਤਾਂ ਦੇ, ਮੇਰਾ ਖਿਆਲ ਹੈ ਕਿ ਕਮ ਸੇ ਕਮ ਮੇਰਾ ਨਹੀਂ ਹੱਕ ਬਣਦਾ, ਬਾਕੀ ਲੱਗ ਕਹਿ ਸਕਦੇ ਆ, ਮੇਰਾ ਹੱਕ ਨਹੀਂ, ਕਿਉਂਕਿ ਮੈਂ ਪ੍ਰਧਾਨ ਸ਼੍ਰੋਮਣੀ ਕਮੇਟੀ ਰਹੀ ਹਾਂ ਔਰ ਮੈਂ ਜ਼ਰੂਰ ਸਤਿਕਾਰ ਕਰਾਂਗੀ ਔਰ ਮੈਂ ਇਹ ਆਸ ਵੀ ਰੱਖਾਂਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੰਗਤਾਂ ਦੀ ਭਾਵਨਾ ਨੂੰ ਦੇਖਦੇ ਹੋਏ ਜ਼ਰੂਰ ਉਹਨਾਂ ਨੂੰ ਮਰਹਮ ਲਾਈ ਜਾਏਗੀ।
ਹੂੰ ਜੀ ਹੂੰ ਕੀ ਲੱਗਦਾ ਤੁਹਾਨੂੰ, ਸਿਰਫ ਤੇ ਸਿਰਫ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਹਟਾ ਦੇਣਾ ਅਕਾਲੀ ਦਲ ਦੀ ਚੜ੍ਹਦੀ ਕਲਾ ਹੋ ਜਾਏਗੀ ਕਿ ਚੀਮਾ, ਰਣੀਕੇ, ਮਲੂਕਾ, ਹੋਰ ਜਿੰਨੇ ਸਾਥੀ ਨੇ?
ਚਲੋ ਇਹ ਗੱਲਾਂ ਮੈਨੂੰ ਕਹਿਣ ਦੀ ਲੋੜ ਨਹੀਂ ਜੀ, ਨੋ ਕਮੈਂਟਸ, ਨੋ, ਇਹ ਉਹਨਾਂ ਦਾ ਫੈਸਲਾ।
ਨਹੀਂ, ਫਿਰ ਵੀ ਚਲੋ ਠੀਕ ਹੈ। ਬੀਬੀ ਜਗੀਰ ਕੌਰ ਉਹਨਾਂ ਨਾਲ ਗੱਲ ਚੱਲ ਰਹੀ ਸੀ ਤੇ ਬੜੇ ਸਿੱਧੇ ਤੌਰ ਤੇ ਉਹਨਾਂ ਨੇ ਸਾਫ਼ ਸ਼ਬਦਾਂ 'ਚ ਕਿਹਾ ਕਿ ਹੁਣ ਜਿਹੜੀ ਚਿੱਠੀ ਵਾਇਰਲ ਹੋ ਗਈ, ਬਾਹਰ ਆ ਗਈ, ਜੋ ਗਲਤੀ ਆਪਣੀ ਸੁਖਬੀਰ ਬਾਦਲ ਨੇ ਸਵੀਕਾਰ ਕਰ ਲਈ ਹੈ, ਹੁਣ ਸਿੰਘ ਸਾਹਿਬਾਨ ਸੁਖਬੀਰ ਬਾਦਲ ਨੂੰ ਪੁੱਛਣਗੇ ਵੀ ਇਹ ਜਿਹੜੀਆਂ ਤੁਹਾਡੀਆਂ ਗਲਤੀਆਂ ਸੀ ਇਹਨਾਂ ਦੀ ਵਜ੍ਹਾ ਕੀ ਸੀ, ਵਾਕਈ ਤੁਸੀਂ ਅਣਭੋਲ ਦੇ ਵਿੱਚ ਇਹ ਕੀਤੀਆਂ ਜਾਂ ਕੋਈ ਤੁਹਾਡੀਆਂ ਰਾਜਨੀਤਿਕ ਮਜਬੂਰੀਆਂ ਵੀ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਬਾਦਲ ਨੂੰ ਹੀ ਹਟਾਉਣ ਨਾਲ ਅਕਾਲੀ ਦਲ ਠੀਕ ਹੋ ਜਾਏਗਾ ਜਾਂ ਚੀਮਾ ਨੂੰ, ਰਣੀਕੇ ਨੂੰ, ਗਾਬੜੀਆਂ ਨੂੰ, ਮਲੂਕਾ ਨੂੰ, ਸਾਰਿਆਂ ਨੂੰ ਹਟਾਉਣਾ ਚਾਹੀਦਾ, ਇਸ ਤੇ ਕੋਈ ਸਪਸ਼ਟ ਜਵਾਬ ਉਹਨਾਂ ਨੇ ਖੁੱਲ੍ਹ ਕੇ ਨਹੀਂ ਦਿੱਤਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।